ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਭਣ, ਤਾਜੀ ਸੂਈ ਵੀ ਆ ਤੇ ਕੱਲੀ ਤੋਕੜ ਆ। ਆਓ ਪੁੱਛ ਲੈਨੇ ਬਾਈ ਤੋਂ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ।
7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦਿੰਦੇ ਆ, ਕਿੰਨੇ ਟਾਈਮ ਦੀ ਗੱਭਣ ਆ, ਕਿਹੜਾ ਸੂਆ ਬਾਈ?
ਇਹ ਬਾਈ ਡਾਕਟਰ ਪਹਿਲੇ ਸੂਏ ਸੂਈ ਵੀ ਹੈ, ਦੂਜੇ ਸੂਏ ਵਾਸਤੇ 2 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ।
ਠੀਕ ਆ ਬਾਈ।
ਇਹਦੇ ਥੱਲੇ ਜਿੱਦੇ ਮੈਂ ਲਈ ਆ 8 ਕਿਲੋ ਦੁੱਧ ਸੀ ਮੇਰੇ ਕੋਲੇ, ਪਰਸੋਂ ਆਈ ਸੀ। ਉਪਰਾ ਮੰਨ ਕੇ ਹੁਣ 6 ਕਿਲੋ ਆ, ਘਟ ਗਈ ਇਹ।
ਨੈਟ ਤਿਆਰ ਆ ਬਾਈ?
6 ਕਿਲੋ ਜਮਾ ਤਿਆਰ ਆ, ਚਾਹੇ ਦੋ ਡੰਗ ਚ ਹੋਵੇ, ਤਿੰਨ ਚ ਹੋਵੇ, ਕੋਈ ਥਣ ਚ ਫਰਕ ਨਹੀਂ। ਗੱਭਣ ਆਪਣੀ ਕਰਾਈ ਵੀ ਆ।
ਚੈੱਕ।
ਹਾਂਜੀ, ਅਗਲਾ ਆਪਦੀ ਕਰਾ ਕੇ ਲਿਆ। ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ।
ਕਮਾਲ ਦਾ ਬਾਈ, ਇੱਕੋ ਜੇ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੈਟ ਬਹੁਤ ਚੰਗੀ ਹੁੰਦੀ।
ਹਾਂ ਹਾਂ, ਫੈਟ ਵਧੀਆ ਜੀ।
ਗਰਮੀ ਗੁਰਮੀ ਵੀ ਨਹੀਂ ਮੰਨਦੀ। ਹਾਂ, ਅਡਰ ਦੇਖੋ ਬਾਈ। ਹਾਂ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਚਵਾਈ ਚੰਗੀ ਆ ਬਾਈ?
ਪੂਰੀ ਵਧੀਆ ਡਾਕਟਰ ਸਾਹਿਬ।
ਠੀਕ ਹੈ ਜੀ। ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਜੀ 32,000 ਰੁਪਿਆ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਕਰਾਂਗੇ।
32,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਫੇਸ ਫੂਸ ਵੀ ਕਰਮਾਂ ਦਾ ਚੰਗਾ ਆ। ਫੇਸ ਦੇਖੋ ਬਈ, ਫੇਸ ਦੀ ਬਿਊਟੀ ਵੀ ਚੰਗੀ ਆ, ਪ੍ਰਿੰਟ ਪ੍ਰਿੰਟ ਵੀ ਕਰਮਾਂ ਦਾ ਚੰਗਾ, ਥਣ ਵੀ ਚੰਗਾ ਲੱਗਿਆ, ਬਾਕੀ ਤੋਰਾ ਤਾਰਾ ਵੀ ਚੰਗਾ। ਮੋੜ ਲਿਆ ਬਾਈ। ਤੂੰ ਠੰਡੀ ਸੀਲ ਆ ਨਾ ਬਾਈ?
ਹਾਂ, ਚੋਣ ਨੂੰ ਵਧੀਆ ਠੰਡੀ ਸੀਲ ਆ ਜੀ।
ਠੀਕ।
ਨਿਆਣਾ ਪਾ ਕੇ ਜਿਵੇਂ ਮਰਜੀ ਲਓ।
ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ ਵੈੜ?
ਇਹ ਉਹ ਤਾਂ ਦੂਜਾ ਕਹਿੰਦੇ ਸੀ ਜੀ, ਆਪਾਂ ਚਾਹੇ ਤੀਜਾ ਮੰਨ ਲਓ ਇਹਨੂੰ।
ਠੀਕ ਆ।
ਹਾਂ, ਥੋੜੀ ਜਿਹੀ ਲਿੱਸੀ ਹੈ, ਇਹਨੂੰ ਸੂਈ ਨੂੰ ਮਹੀਨੇ ਕੁ ਦੇ ਲਗਭਗ ਹੋ ਗਿਆ ਜੀ।
ਕਦੋਂ ਸੂਈ?
ਆਹ ਵੱਛੀ ਹੈ ਇਹਦੀ।
ਵੱਛੀ ਚੰਗੀ ਆ ਨਾ?
ਹਾਂ, ਵੱਛੀ ਵਧੀਆ ਜੀ।
ਠੀਕ ਆ। ਦੁੱਧ ਕਿੰਨਾ ਕਾ ਬੋਲਾ?
ਦੁੱਧ ਇਸ ਵਕਤ ਇਹਦੇ ਥੱਲੇ 15 ਕਿਲੋ ਆ ਜੀ।
ਥਣ ਬਹੁਤ ਚੰਗਾ ਹਨਾ?
ਹਾਂ, ਥਣ ਬਹੁਤ ਚੰਗਾ, ਸੀਲ ਸਾਊ ਵੀ ਬਹੁਤ ਹੈ, ਜਿਵੇਂ ਮਰਜੀ ਨੇ ਧਾਰ ਧੂਰ।
ਚੰਗੀਆਂ ਨੇ। ਬੈਠਾ ਰਹੇ ਕੋਈ ਚਵਾਈ ਚੰਗੀ ਆ ਨਾ?
ਬਾਹਲੀ ਵਧੀਆ ਚਵਾਈ ਹੈ ਡਾਕਟਰ। ਬਸ ਕੱਲੀ ਫਿੱਕੀ ਫਿੱਕੀ ਆ ਮਾੜੀ ਜੀ।
ਫਿੱਕੀ ਆ ਥੋੜੀ, ਲਿੱਸੀ ਲਿੱਸੀ ਆ ਵੈਸੇ ਚੰਗੀ ਆ।
ਹਾਂ, ਲਿੱਸੀ ਤਾਂ ਮੰਨ ਲਓ ਜੇ ਇਹਦੀ ਮਹੀਨਾ ਕਿ ਕੋਈ ਬੰਦੇ ਨੇ ਮਣ ਕਣਕ ਚਾਰਤੀ, ਨਾਲੇ ਦੁੱਧ 20 ਕਿਲੋ ਕਰ ਜੂ ਇਹ।
ਦੁੱਧ ਵਾਧੂ ਨਾਲੇ।
ਹਾਂ,
ਬੱਚਾ ਹੀ ਵੱਛੀ ਆ, ਵੱਛੀ ਵੀ
ਵੱਛੀ ਵੀ ਮਗਰ ਆ ਜੀ। ਹਾਂ।
ਤੇ ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਜੀ ਕੁਛ ਕਰਾ ਲਓ, ਬਸ 40 ਦੀ ਦੇ ਦਾਂਗੇ। ਮਾੜਾ ਪੱਕੇ ਦਾ ਜ਼ਰੂਰ ਕਰਦੀ ਹੈ ਇਹ, ਕੋਈ ਬਾਹਲਾ ਵੀ ਨਹੀਂ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 40,000 ਦੀ ਵੈੜ ਆ ਜਿਹੜੀ ਆਪਾਂ ਦੇ ਦਿਆਂਗੇ। ਅਡਰ ਚੰਗਾ, ਥਣ ਲੇਵਾ ਚੰਗਾ, ਧਾਰ ਵੀ ਚੰਗੀ ਆ, ਬਾਈ ਨੇ ਧਾਰਾਂ ਮਾਰ ਕੇ ਦਿਖਾਈਆਂ, ਤੋਰਾ ਤਾਰਾ ਵੀ ਕਰਮਾਂ ਦੇ ਚੰਗਾ, ਬੱਚਾ ਹੀ ਮਗਰ ਵੱਛੀ ਆ, ਵੱਛੀ ਵੀ ਚੰਗੀ ਆ।
ਹੋਰ ਇਹਨੂੰ ਕੋਈ ਨਹੀਂ ਲਿੱਸੀ ਤੋਂ ਬਿਨਾਂ ਤਕਲੀਫ।
ਠੀਕ ਆ, ਠੰਡੀ ਸੀਲ ਆ ਹਨਾ?
ਪੂਰੀ ਜ਼ਿਆਦੇ ਜੀ, ਚਾਹੇ ਦੋਨੇ ਪਾਸੇ ਬਹਿ ਜਾਓ।
ਬਹੁਤ ਠੀਕ ਆ।
ਹਾਂ,
ਜਾਤ ਬਰੀਡ ਵੀ ਚੰਗੀ।
ਭਾਫ ਵੀ ਨਹੀਂ ਕੱਢਣੀ, ਚਾਹੇ ਜਿੰਨਾ ਚਿਰ ਮਰਜ਼ੀ ਚੋਈ ਚੱਲ ਬੈਠੇ ਰਹਾ ਬੰਦਾ।
ਠੀਕ ਆ ਬਾਈ।
ਹਾਂਜੀ, ਨਾਲੇ ਨਾ ਗਰਮੀ ਮੰਨੇ।
ਸਹੀ।
ਕ੍ਰੋਸ ਅੰਗ ਆ ਗਿਆ ਮਾੜਾ ਜਿਹਾ, ਇਹ ਵੀ ਨਹੀਂ ਵੀ ਗਰਮੀ ਮੰਨੂ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਵੀ ਹੈ?
ਉਹ ਇਹ ਵੀ ਦੂਜੇ ਕੋਈ ਹੋਊਗੀ ਜੀ।
ਠੀਕ ਆ।
ਹਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਕੋਈ ਪਤਾ ਨਹੀਂ ਜੀ ਆਪਾਂ ਨੂੰ ਤਾਂ।
ਠੀਕ ਆ।
ਉਹ 6-7 ਮਹੀਨੇ ਤਾਂ ਹੋ ਹੀ ਗਏ ਹੋਣੇ।
ਦੁੱਧ ਕਿੰਨਾ ਹੋਣਾ?
ਦੁੱਧ ਇਸ ਵਕਤ 7 ਕਿਲੋ ਆ।
ਠੀਕ ਆ। ਥਣ ਸਹੀ ਆ?
7 ਤੋਂ 8 ਕਿਲੋ। ਹਾਂ, ਥਣ ਸਹੀ ਆ, ਜਿਹੜਾ ਛੋਟਾ ਦਿਖਾਉਂਦੀ ਹੈ ਜੀ, ਦੁੱਧ ਬਰਾਬਰ ਹੀ ਆ।
ਦੁੱਧ ਬਰਾਬਰ ਹੀ ਆ।
ਹਾਂ।
ਠੀਕ ਆ।
ਸ਼ਾਇਦ ਦੇਖਣ ਨੂੰ ਛੋਟਾ ਦਿਖਾਉਂਦੀ ਆ।
ਹਾਂ, ਲੇਵਾ ਲੂਵਾ ਚੰਗਾ, ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਹੈ ਨਾ।
ਹਾਂ।
ਕੱਦ ਵੱਡ, ਜਾਤ ਬੀਟ ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਵੱਡਾ ਕੱਦ, ਪ੍ਰਿੰਟ ਚੰਗਾ ਤੇ ਬਾਕੀ ਚੰਗੀ ਆ ਬਟ ਸੁਨੱਖੀ ਆ, ਫੇਸ ਫੂਸ ਬਹੁਤ ਚੰਗਾ ਵਾ। ਕਿੰਨਾ ਦੁੱਧ ਦੱਸਿਆ ਸੀ ਬਾਈ?
ਦੁੱਧ ਜੀ ਹੈਗਾ 7 ਤੋਂ 8 ਕਿਲੋ।
ਠੀਕ ਆ ਬਾਈ।
ਹਾਂ, ਜੇ ਮਾੜੀ ਗਾ ਵਧਾ ਦਈਏ ਸੇਵਾ ਵੱਧ ਵੀ ਜਾਂਦੀ ਆ। ਇਹ 7-8 ਕਿਲੋ ਨਾਰਮਲ ਕੱਢੀ ਜਾਂਦੀ ਆ ਬਸ।
ਠੀਕ ਆ ਬਾਈ। ਮੁੱਲ ਕੀ ਆ ਭਰਾ ਇਹਦਾ?
ਮੁੱਲ ਵਾ 15 ਦੀ ਦੇ ਦਾਂਗੇ ਜੀ।
ਮਾਨ ਤਾਨ ਹੋ ਜੂ?
ਮਾੜਾ ਮੋਟਾ ਕਰ ਦਾਂਗੇ ਜੀ।
ਜਮਾ ਜਾਇਜ਼ ਰੇਟ 15,000 ਦੀ ਬਾਈ ਕਹਿੰਦਾ ਬੈੜ ਜਿਹੜੀ ਆਪਾਂ ਦੇ ਦਿਆਂਗੇ। ਪ੍ਰਿੰਟ ਪ੍ਰੁੰਟ ਚੰਗਾ, ਫੇਸ ਚੰਗਾ, ਥਣ ਲੇਵਾ ਚੰਗਾ, ਫੇਸ ਬਿਊਟੀ ਚੈੱਕ ਕਰ ਲਓ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ ਬੈੜ ਹਨਾ ਬਾਈ?
ਹਾਂ, ਚੰਗੀ, ਬਹੁਤ ਵੱਛੀ ਚੰਗੀ ਹੈ ਜਾਤ ਪਾਤ ਚ।
ਸਹੀ ਹੈ। ਨਗ ਭਰਾ ਕੋਲੇ ਤਿੰਨ ਸੀਗੇ ਬਈ, ਤਿੰਨ ਹੀ ਦਿਖਾਤੇ। ਵੈੜ ਆ ਵੀ ਠੀਕ ਆ, ਸੂਈ ਵੀ ਆ, ਸੱਜਰ ਸੂਈ ਵੀ ਆ ਹਨਾ, ਥਣ ਲੇਵਾ ਚੰਗਾ ਆ। ਤੋਕੜ ਗੱਭਣ, ਆਪਦੀ ਗੱਭਣ ਚਾਹੇ ਬਾਈ ਕਹਿੰਦਾ ਤਸੱਲੀ ਜ਼ਰੂਰ ਕਰਵਾ ਲਿਓ, ਕੋਈ ਚੱਕਰ ਹੀ ਨਹੀਂਗਾ ਹਨਾ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।